ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਤੇ ਭਰਾਵਾਂ ਨੂੰ। ਮੇਰੇ ਖਿਆਲ ਵੀ ਠੀਕ ਹੋਵੋਗੇ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਇਹਦੇ ਉੱਤੇ, ਮੈਂ ਕਿਹਾ ਚਲੋ ਵੀਡੀਓ ਬਣਾਈਏ ਇੰਚੀ ਟੇਪ। ਤੇ ਜਿਹੜੇ ਭਰਾਵਾਂ ਨੂੰ ਨਹੀਂ ਪਤਾ ਨਾ ਵੀ ਇਹਦੇ 'ਚ ਕਿੰਨੇ ਸੂਤ ਹੁੰਦੇ ਆ ਤੇ ਕਿੰਨੇ ਇੰਚ ਹੁੰਦੇ ਤੇ ਕਿੰਨੇ ਫੁੱਟ ਹੁੰਦੇ ਆ, ਉਹਨਾਂ ਵਾਸਤੇ ਵੀਡੀਓ ਇਹ, ਤੇ ਉਹ ਜ਼ਰੂਰ ਦੇਖੋ। ਆ ਦੇਖੋ ਜੀ, ਇਹਨੂੰ ਆਪਾਂ ਇਸ ਲੋਟ ਫੜੀਏ ਤਾਂ ਇਸ ਲੋਟ, ਹਾਂ, ਇਹ ਆਪਾਂ ਇਹਨੂੰ ਆਹ ਦੇਖੋ ਜੀ, ਇਹਦੇ 'ਚ ਹੁੰਦੇ ਆ ਆਪਣੇ, ਲਾ ਲਓ ਤੁਸੀਂ ਹਿਸਾਬ, ਆਹ ਤਾਂ ਪੂਰਾ ਇੱਕ ਇੰਚ ਹੋ ਗਿਆ। ਉਹਦੇ 'ਚ ਅੱਠ ਸੂਤ ਹੁੰਦੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਅੱਠ, ਠੀਕ ਹੈ। ਇਹ 'ਚ ਅੱਠ ਸੂਤ ਹੁੰਦੇ ਆ ਤੇ ਇੱਥੇ ਆ ਕੇ ਹੋ ਜਾਂਦਾ ਅੱਧਾ ਇੰਚੀ ਤੇ ਇੱਥੇ ਆ ਕੇ ਹੋ ਜਾਂਦਾ ਪੌਣਾ ਇੰਚੀ, ਠੀਕ ਹੈ ਜੀ। ਤੇ ਜੇ ਇਹਦੇ 'ਚ ਆਪਾਂ ਫੁੱਟ ਦੀ ਗੱਲ ਕਰੀਏ ਤੇ ਫੁੱਟ ਆ ਗਿਆ ਇਹ 'ਚ, ਆਹ ਦੇਖੋ ਜੀ, ਇੱਕ ਫੁੱਟ। ਫਿਰ ਇਹ ਗਾਂਹ ਦੂਜੇ ਫੀਤੇ ਨਾਲ ਇਹ ਅਲੱਗ ਤਰੀਕੇ ਦਾ ਹੁੰਦਾ, ਉਹਦਾ ਫਿਰ ਇੱਥੋਂ ਇੱਕ ਇੰਚ ਚੱਲ ਪੈਂਦਾ, ਇਹਦਾ ਫਿਰ ਸਿੱਧਾ ਤੇਰ੍ਹਾਂ ਇੰਚੀ ਚੱਲਦਾ, ਤੇਰ੍ਹਾਂ ਇੰਚੀ, ਚੌਦਾਂ ਇੰਚੀ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਗੱਲ ਕਰ ਹੀ ਦਿੱਤੀ ਵੀ ਆਹ ਦੇਖ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਇੰਚ ਹੁੰਦੇ ਆ, ਅੱਠ ਸੂਤ ਹੁੰਦੇ ਇਹਦੇ ਵਿੱਚ, ਇੱਕ ਇੰਚ ਦੇ ਵਿੱਚ ਅੱਠ ਸੂਤ ਹੁੰਦੇ ਆ, ਠੀਕ ਹੈ ਜੀ। ਤੇ ਆਪਾਂ ਗੱਲ ਕਰੀਏ ਇਹਦੀ ਆਪਾਂ ਇਹ ਕਿੰਨੇ ਕਿੰਨੇ ਫੁੱਟ ਫੀਤਾ ਹੁੰਦਾ ਇਹਦੇ 'ਚ। ਹਾਂ, ਚੱਲ ਚੱਲ ਚੱਲ, ਦੇਖਦੇ ਹਾਂ ਆਪਾਂ ਇਹਦੇ ਕਿੰਨੇ ਫੁੱਟ ਹੁੰਦੇ ਆ। ਇੱਧਰਲੇ ਪਾਸੇ ਲੈ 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 ਲੈ, ਅੱਠ ਫੁੱਟ ਆ ਗਿਆ। ਆਹ ਦੇਖੋ, ਇਸ 'ਚ ਨੌ ਆ ਗਿਆ, ਨੌ ਫੁੱਟ ਆ ਗਿਆ, ਨੌ ਫੁੱਟ। ਇਹ ਹੁੰਦਾ ਜੀ ਦਸ ਫੁੱਟ ਦਾ ਪੂਰਾ, ਦਸ ਫੁੱਟ ਨਿਕਲ ਨਹੀਂ ਰਿਹਾ ਇਹਦੇ ਵਿੱਚ। ਤੇ ਨੌ ਫੁੱਟ ਇੱਥੇ ਲਿਖਿਆ ਹੋਇਆ, ਇੱਥੇ ਲਿਖਿਆ ਅੱਠ ਫੁੱਟ। ਇਹ ਪੂਰਾ।